ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ Sukhman Technology ਚੈਨਲ 'ਚ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਾਂਗੇ ਲਾਭਪਾਤਰੀ ਕਾਪੀ ਨੂੰ ਅਪਲਾਈ ਕਰਨ ਬਾਰੇ। ਇਹਦੇ ਵਿੱਚ ਤੁਹਾਨੂੰ ਕਿਹੜੇ-ਕਿਹੜੇ ਡਾਕੂਮੈਂਟ ਚਾਹੀਦੇ ਹਨ। ਨੰਬਰ 1 ਤੇ ਤੁਹਾਨੂੰ 27 ਨੰਬਰ ਫਾਰਮ, 29 ਨੰਬਰ ਫਾਰਮ, ਆਧਾਰ ਕਾਰਡ ਅਤੇ ਤੁਹਾਡਾ ਪੈਨ ਕਾਰਡ। ਇਹ ਤੁਹਾਨੂੰ ਸਕੈਨ ਕਰਕੇ ਆਪਣੇ ਕੰਪਿਊਟਰ ਵਿੱਚ ਰੱਖਣੇ ਹਨ ਜਾਂ ਆਪਣੇ ਮੋਬਾਈਲ ਵਿੱਚ ਪਾ ਲੈਣੇ ਹਨ ਅਤੇ ਉਸ ਤੋਂ ਬਾਅਦ ਇੱਕ ਫੋਟੋ ਅਤੇ ਸਾਈਨ, ਇਹ ਵੀ ਸਕੈਨ ਕਰਕੇ ਤੁਸੀਂ ਆਪਣੇ ਫੋਨ ਵਿੱਚ ਪਾ ਲੈਣੇ ਹਨ। ਇਸ ਤੋਂ ਬਾਅਦ ਤੁਹਾਡੀ ਫੈਮਿਲੀ ਦੇ ਆਧਾਰ ਕਾਰਡ, ਜਿੰਨੇ ਵੀ ਜੀਆਂ ਦੇ ਤੁਸੀਂ ਕਾਪੀ ਵਿੱਚ ਨਾਮ ਪਾਉਣੇ ਹਨ, ਉਹਨਾਂ ਨੂੰ ਇੱਕ ਸਾਈਡ ਤੇ ਰੱਖ ਲੈਣਾ ਹੈ ਤਾਂ ਜੋ ਉਹਨਾਂ ਤੋਂ ਦੇਖ ਕੇ ਡਿਟੇਲ ਤੁਸੀਂ ਇਸ ਵਿੱਚ ਭਰ ਲਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਚਲੋ ਵੀਡੀਓ ਸਟਾਰਟ ਕਰਦੇ ਹਾਂ। ਦੋਸਤੋ, ਕਾਪੀ ਅਪਲਾਈ ਕਰਨ ਲਈ ਤੁਹਾਨੂੰ ਪਲੇ ਸਟੋਰ ਵਿੱਚ ਆ ਜਾਣਾ ਅਤੇ ਇਹਦੇ ਵਿੱਚ ਇੱਕ ਐਪ ਡਾਊਨਲੋਡ ਕਰਨਾ ਹੈ ਜਿਹਦਾ ਨਾਮ ਹੈ ਪੰਜਾਬ ਕਿਰਤੀ ਸਹਾਇਕ। ਮੈਂ ਪਹਿਲਾਂ ਇੰਸਟਾਲ ਕੀਤੀ ਹੋਈ ਹੈ ਅਤੇ ਇਸ ਨੂੰ ਓਪਨ ਕਰਨਾ। ਓਪਨ ਕਰਨ ਤੋਂ ਬਾਅਦ ਇੱਦਾਂ ਦਾ ਇੰਟਰਫੇਸ ਆਵੇਗਾ ਅਤੇ ਇਹਦੇ ਉੱਤੇ ਤੁਸੀਂ ਨਿਊ ਵਰਕਰ ਰਜਿਸਟ੍ਰੇਸ਼ਨ ਤੇ ਕਲਿੱਕ ਕਰਕੇ ਇੱਥੇ ਆਪਣਾ ਆਧਾਰ ਕਾਰਡ ਫਿਲ ਕਰਨਾ ਹੈ, ਜਿਸ ਦੀ ਕਾਪੀ ਬਣਾਉਣੀ ਹੈ। ਇਸ ਤੋਂ ਬਾਅਦ ਤੁਹਾਡੇ ਨੰਬਰ ਤੇ ਇੱਕ OTP ਆਵੇਗਾ, ਜੋ ਤੁਹਾਡੇ ਆਧਾਰ ਕਾਰਡ ਨਾਲ ਲਿੰਕ ਹੈ ਨੰਬਰ, ਉਸ ਤੇ OTP ਆਉਣਾ ਹੈ। OTP ਭਰਨ ਤੋਂ ਬਾਅਦ ਤੁਹਾਡੀ ਡਿਟੇਲ ਇਸ ਵਿੱਚ ਆਟੋਮੈਟਿਕ ਹੀ ਫਿਲ ਹੋ ਜਾਵੇਗੀ ਅਤੇ ਜੋ ਡਿਟੇਲ ਵਿੱਚ ਨਹੀਂ ਆਵੇਗੀ, ਉਹ ਤੁਹਾਨੂੰ ਆਪ ਵਿੱਚ ਫਿਲ ਕਰਨੀ ਪਵੇਗੀ। ਹੁਣ ਦੇਖੋ, ਸਭ ਤੋਂ ਪਹਿਲਾਂ ਹੈ ਕੈਟਾਗਰੀ। ਤੁਹਾਡੀ ਜੋ ਵੀ ਕੈਟਾਗਰੀ ਹੈ, SC, BC, general, ਤੁਸੀਂ ਸਿਲੈਕਟ ਕਰਨੀ। ਉਸ ਤੋਂ ਬਾਅਦ ਤੁਸੀਂ ਮੈਰਿਡ ਹੋ ਕਿ ਅਨਮੈਰਿਡ, ਉਹ ਸਿਲੈਕਟ ਕਰੋ। ਤੁਸੀਂ ਕੀ ਕੰਮ ਕਰਦੇ ਹੋ? ਜੇ ਕੋਈ ਮਿਸਤਰੀ ਨਾਲ ਕੰਮ ਕਰਦਾ ਹੈ ਤਾਂ ਕੰਸਟਰਕਸ਼ਨ ਵਰਕਰ, ਪਲੰਬਰ ਹੈ, ਨਰੇਗਾ ਦਾ ਕੰਮ ਕਰਦਾ ਹੈ, ਕੋਈ ਵੈਲਡਰ ਹੈ, ਕਾਰਪੈਂਟਰ ਹੈ, ਕੋਈ ਵੀ ਤੁਸੀਂ ਸਿਲੈਕਟ ਕਰ ਸਕਦੇ ਹੋ। ਆਪਾਂ ਮਿਸਤਰੀ ਦੀ ਕਾਪੀ ਬਣਾਉਣੀ ਹੈ ਤਾਂ ਕੰਸਟਰਕਸ਼ਨ ਵਰਕਰ ਸਿਲੈਕਟ ਕਰਾਂਗੇ ਅਤੇ ਇੱਥੇ ਤੁਸੀਂ ਬੱਚਿਆਂ ਦੀ ਗਿਣਤੀ ਭਰਨੀ ਹੈ ਕਿ ਤੁਹਾਡੇ ਕਿੰਨੇ ਬੱਚੇ ਹਨ। ਕੁਆਲੀਫਿਕੇਸ਼ਨ, ਕਿੰਨਾ ਤੁਸੀਂ ਪੜ੍ਹੇ ਹੋ, ਇਹਨੂੰ ਉੱਥੇ ਫਿਲ ਕਰਨਾ ਹੈ ਅਤੇ ਤੁਸੀਂ ਆਪਣਾ ਏਰੀਆ ਜੋ ਵੀ ਤੁਹਾਨੂੰ ਪੈਂਦਾ ਹੈ, ਤੁਸੀਂ ਸਿਲੈਕਟ ਕਰ ਸਕਦੇ ਹੋ। ਅਸੀਂ ਤੁਹਾਡਾ ਐਡਰੈਸ, ਜੋ ਵੀ ਤੁਹਾਡਾ ਐਡਰੈਸ ਹੈ, ਤੁਸੀਂ ਭਰ ਸਕਦੇ ਹੋ। ਜਿੱਦਾਂ ਸਾਡਾ ਪੀਰ ਮੁਹੰਮਦ ਹੈ ਤਾਂ ਮੈਂ ਪੀਰ ਮੁਹੰਮਦ ਟਾਈਪ ਕਰ ਲਾਂਗਾ। ਇੱਥੇ ਜਿੱਥੇ ਵੀ ਤੁਸੀਂ ਰਹਿ ਰਹੇ ਹੋ ਜਾਂ ਜਿੱਥੇ ਤੁਸੀਂ ਕੰਮ ਕਰ ਰਹੇ ਹੋ, ਉੱਥੋਂ ਦਾ ਐਡਰੈਸ ਕੋਈ ਵੀ ਭਰ ਸਕਦੇ ਹੋ। ਮੈਂ ਆਪਦੇ ਹਿਸਾਬ ਨਾਲ ਹੀ ਤੁਹਾਨੂੰ ਦਿਖਾਉਣ ਲਈ ਭਰ ਰਿਹਾ ਹਾਂ। ਆਪਣਾ ਪਿੰਨ ਕੋਡ, ਏਰੀਆ ਦਾ ਪਿੰਨ ਕੋਡ। ਇੱਥੇ ਤੁਸੀਂ ਉਹ ਨੰਬਰ ਫਿਲ ਕਰਨਾ ਹੈ ਜੋ ਕਾਪੀ ਨਾਲ ਲਿੰਕ ਕਰਨਾ ਚਾਹੁੰਦੇ ਹੋ। ਤੁਸੀਂ ਇੱਥੇ ਜੇਕਰ ਨੰਬਰ ਗਲਤ ਭਰੋਗੇ ਤਾਂ ਤੁਹਾਨੂੰ ਅੱਗੇ ਜਾ ਕੇ ਬਹੁਤ ਪ੍ਰੋਬਲਮ ਆਵੇਗੀ। ਇਸ ਲਈ ਇਸ ਨੂੰ ਬਿਲਕੁਲ ਧਿਆਨ ਨਾਲ ਭਰਨਾ ਹੈ, ਜਿੱਦਾਂ ਕੋਈ ਵੀ ਨੰਬਰ ਭਰਨਾ ਹੈ। ਮੈਂ ਤੁਹਾਨੂੰ ਦਿਖਾਉਣ ਲਈ ਵੈਸੇ ਹੀ ਨੰਬਰ ਭਰਤਾ ਹੈ, ਇਹ ਕੋਈ ਮੇਰਾ ਪਰਸਨਲ ਨੰਬਰ ਨਹੀਂ ਹੈ। ਹੁਣ ਤੁਸੀਂ ਇੱਥੇ ਫੈਮਿਲੀ ਡਿਟੇਲ ਫਿਲ ਕਰਨੀ ਹੈ। ਸਭ ਤੋਂ ਪਹਿਲਾਂ ਤੁਸੀਂ ਆਪਣੀ ਵਾਈਫ ਜਾਂ ਜਿਹਨੂੰ ਵੀ ਇਸ ਵਿੱਚ ਨੋਮਨੀ ਬਣਾਉਣਾ ਹੈ, ਉਸ ਦੀ ਡਿਟੇਲ ਫਿਲ ਕਰਨੀ ਹੈ। ਜਿੱਦਾਂ ਕੋਈ ਵੀ ਨਾਮ ਭਰਨ ਤੋਂ ਬਾਅਦ ਉਹਦਾ ਆਧਾਰ ਕਾਰਡ ਇੱਥੇ ਫਿਲ ਕਰਨਾ ਹੈ, ਜੋ ਰਿਲੇਸ਼ਨ ਹੈ ਤੁਹਾਡਾ, ਜਨਮ ਤਰੀਕ ਕੋਈ ਵੀ ਸਿਲੈਕਟ ਕਰ ਲਓ। ਤੁਸੀਂ ਸਹੀ ਭਰਨੀ ਹੈ, ਮੈਂ ਤੁਹਾਨੂੰ ਦਿਖਾਉਣ ਲਈ ਇਹ ਗਲਤ ਭਰ ਰਿਹਾ ਹਾਂ। ਤੁਸੀਂ ਬਿਲਕੁਲ ਸਹੀ ਡਿਟੇਲ ਭਰਨੀ ਹੈ ਜਦੋਂ ਤੁਸੀਂ ਕਿਸੇ ਦੀ ਵੀ ਕਾਪੀ ਅਪਲਾਈ ਕਰਨੀ ਹੈ। ਅਤੇ ਇੱਦਾਂ ਹੀ ਤੁਸੀਂ ਇਸ ਵਿੱਚ ਹੋਰ ਵੀ ਫੈਮਿਲੀ ਮੈਂਬਰ ਐਡ ਕਰ ਸਕਦੇ ਹੋ। ਨੀਚੇ ਤੁਸੀਂ ਆਪਣਾ ਜੋ ਵੀ ਤੁਹਾਡੇ ਏਰੀਏ ਦਾ ਆਫੀਸਰ ਹੈ, ਉਹ ਸਿਲੈਕਟ ਕਰਨਾ ਹੈ। ਇਹ ਕਰਨ ਤੋਂ ਬਾਅਦ ਤੁਹਾਨੂੰ ਡਾਕੂਮੈਂਟ ਅਪਲੋਡ ਕਰਨੇ ਹਨ, ਜੋ ਮੈਂ ਤੁਹਾਨੂੰ ਵੀਡੀਓ ਵਿੱਚ ਦੱਸੇ ਹਨ। ਦੇਖੋ, ਇਹ ਮੇਰੇ ਕੋਲ ਕੋਈ ਕਿਸੇ ਵੀਰ ਦੀ ਆਈ ਸੀ ਕਾਪੀ। ਆਪਾਂ ਡੇਟ ਆਫ ਬਰਥ 'ਚ ਪੈਨ ਕਾਰਡ, ਸਾਈਨ ਅਤੇ 27 ਨੰਬਰ। ਦੇਖੋ, ਇਸ ਵਿੱਚ ਸਾਰੇ ਡਾਕੂਮੈਂਟ ਅਪਲੋਡ ਕਰਨ ਤੋਂ ਬਾਅਦ ਤੁਹਾਨੂੰ ਸਿਰਫ ਮੇਕ ਪੇਮੈਂਟ ਤੇ ਕਲਿੱਕ ਕਰਨਾ ਹੈ। ਮੇਰੇ ਕੋਲ ਪਹਿਲਾਂ ਹੀ ਇਹ ਆਧਾਰ ਕਾਰਡ ਲਿੰਕ ਹੈ, ਤਾਂ ਇਸ ਲਈ ਆਲਰੇਡੀ ਆ ਰਿਹਾ ਹੈ। ਜੇ ਤੁਸੀਂ ਨਵੀਂ ਕਾਪੀ ਅਪਲਾਈ ਕਰੋਗੇ ਤਾਂ ਇੱਥੋਂ ਪੇਮੈਂਟ ਹੋ ਜਾਵੇਗੀ ਅਤੇ ਕਾਪੀ ਅਪਲਾਈ ਹੋ ਜਾਵੇਗੀ। ਕੁਝ ਦਿਨਾਂ ਬਾਅਦ ਲੇਬਰ ਇੰਸਪੈਕਟਰ ਇਸ ਨੂੰ ਪਾਸ ਕਰੇਗਾ ਤਾਂ ਤੁਸੀਂ ਕਾਪੀ ਡਾਊਨਲੋਡ ਵੀ ਕਰ ਸਕਦੇ ਹੋ। ਉਹ ਤੁਹਾਨੂੰ ਮੈਂ ਅਗਲੀ ਵੀਡੀਓ ਵਿੱਚ ਦੱਸਾਂਗਾ ਕਿ ਕਾਪੀ ਆਪਾਂ ਕਿੱਦਾਂ ਡਾਊਨਲੋਡ ਕਰ।